ਹਾਂਜੀ ਵਾਹਿਗੁਰੂ ਜੀ, ਬੱਸ ਦਾ ਇਹ ਸਫ਼ਰ ਵਿੱਚ ਆਪਾਂ ਨੂੰ ਫੂਡ ਸਾਰਾ ਫ੍ਰੀ ਹੈਗਾ ਆ। ਇਹਦੇ ਵਿੱਚ ਆਪਾਂ ਨੂੰ ਐਨਰਜੀ ਡਰਿੰਕ, ਰੈੱਡ ਬੁੱਲ ਅਤੇ ਜਿੰਨੇ ਰੈਸਟੋਰੈਂਟ, ਹੋਟਲ ਜਿੱਦਾਂ ਆਪਾਂ ਰੋਟੀ ਖਾਣੀ ਆ, ਉਹ ਆਪਾਂ ਨੂੰ ਫ੍ਰੀ ਹੈਗੀ ਆ। ਬੁਕਿੰਗ ਬੱਸ ਦੇ ਵਿੱਚੋਂ ਹੀ ਹੋ ਜਾਂਦੀ ਆ। ਆਪਾਂ ਕੀ ਕੀ ਫੂਡ ਆਪਾਂ ਖਾਣਾ ਹੈਗਾ ਆ, ਉਹ ਆਪਾਂ ਆਰਡਰ ਕਰਦੇ ਕਰ ਸਕਦੇ ਹਾਂ। ਜਿਸ ਤਰ੍ਹਾਂ ਹਵੇਲੀ ਵਿੱਚ ਆਪਾਂ ਰੁਕੇ ਸੀ, ਹਵੇਲੀ ਵਿੱਚ ਨਾਸ਼ਤਾ ਪਾਣੀ ਕੀਤਾ, ਹੋਰ ਰਸਤੇ ਵਿੱਚ ਰੁਕ ਕੇ ਕਿਤੇ ਚਾਹ ਪੀਤੀ, ਕਿਤੇ ਰੋਟੀ ਖਾਧੀ। ਇਹ ਸਾਰਾ ਕੁਛ ਫੂਡ ਜਿਹੜਾ ਆ ਬੱਸ ਵੱਲੋਂ ਫ੍ਰੀ ਆ। ਚਾਰ ਹਜ਼ਾਰ ਰੁਪਈਆ ਇੱਕ ਸਾਈਡ ਦਾ ਕਿਰਾਇਆ ਹੈਗਾ ਆ ਅਤੇ ਫੁੱਲ ਏ ਸੀ ਬੱਸ ਅਤੇ ਬਹੁਤ ਹੀ ਵਧੀਆ ਸਫ਼ਰ ਆ, ਇੱਕਦਮ ਬਹੁਤ ਹੀ ਜ਼ਿਆਦਾ ਵਧੀਆ। ਬਾਕੀ ਤੁਸੀਂ ਸਫ਼ਰ ਕਰੋਗੇ, ਤੁਹਾਨੂੰ ਖੁਦ ਪਤਾ ਲੱਗ ਜਾਣਾ ਆ। ਅਤੇ ਫੂਡ ਦੀ ਗੱਲ ਕੀਤੀ ਹੈ, ਫੂਡ ਸਾਰਾ ਫ੍ਰੀ ਹੈਗਾ ਚਾਰ ਹਜ਼ਾਰ ਰੁਪਏ ਵਿੱਚ। ਹਾਂਜੀ, ਬਾਕੀ ਆਪਾਂ ਫੂਡ ਦੀਆਂ ਸਾਰੀਆਂ ਫੋਟੋਆਂ ਵਿੱਚ ਐਡ ਕਰ ਦਿੱਤੀਆਂ, ਤੁਸੀਂ ਦੇਖ ਸਕਦੇ ਜੋ। ਬਾਕੀ ਇਹ ਸਾਡੀ ਸੰਗਤ ਆ ਜਿਹੜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗਏ ਸੀ ਨਾਲ। ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਵਾਪਸੀ ਅੰਮ੍ਰਿਤਸਰ ਦੀਆਂ ਟਿਕਟਾਂ ਕਰਾਈਆਂ ਹੈਗੀਆਂ ਆ ਚਾਰ ਹਜ਼ਾਰ ਰੁਪਏ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।